ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਹੁਣ ਸਰਦਾਰ ਜੀ ਦੁੱਧ ਪਾਉਣ ਚਲੇ ਗਏ, ਜ਼ਿੰਮੇਵਾਰੀ ਮੇਰੇ ਪਰ ਆ ਗਈ ਸਾਰੀ ਵਲੌਗਿੰਗ ਦੀ। ਜਿੰਨਾ ਕੁ ਹੋਇਆ ਪੋਸੀਬਲ ਕਰਾਂਗੇ, ਬਾਕੀ ਮੇਰਾ ਵੀਰ ਹੈਗਾ ਨਾਲ, ਕਹਿੰਦਾ ਕੋਈ ਨਹੀਂ ਦੀਦੀ ਮਾੜਾ ਮੋਟਾ ਬੋਲੀ, ਬਾਕੀ ਮੈਂ ਸਾਰਾ ਕੁਝ ਆਪੇ ਹੈਂਡਲ ਕਰ ਲੂੰਗਾ। ਇਸ ਟਾਈਮ ਅਸੀਂ ਖੜੇ ਹਾਂ ਲੁਧਿਆਣੇ 'ਚ। ਇੱਧਰ ਵੀ ਟ੍ਰੇਨ ਆ, ਦਿਖਾਓ, ਇੱਧਰ ਵੀ ਟ੍ਰੇਨ ਆ। ਮੇਰੇ ਖਿਆਲ 'ਚ ਜੇ ਅੰਮ੍ਰਿਤਸਰ ਤੋਂ ਆਈ ਆ, ਨਹੀਂ ਅੰਮ੍ਰਿਤਸਰ ਨੂੰ ਚੱਲੀ। ਇਸ ਟਾਈਮ ਟਾਈਮ ਆਪਣਾ ਹੋ ਗਿਆ 10:30 ਵਜੇ ਦੇ ਲਗਭਗ ਟਾਈਮ ਹੋਇਆ ਵਾ। ਤੇ ਹੁਣ ਇੱਧਰਲੇ ਨਜ਼ਾਰੇ ਨਜ਼ੂਰੇ ਚਲੋ ਹੋਰ ਵੱਜਦੇ ਚੱਲਦੇ ਆ। ਇੱਧਰਲਾ ਸਾਡਾ ਡੱਬਾ ਵੀ ਦਿਖਾ ਦਿੰਦੇ।
ਚਲੋ ਬਾਈ।
ਆ ਸਾਡੇ ਅੱਜ ਦੇ ਹਾਲਾਤ।
ਹਾਲਾਤ ਵੀ ਬਹੁਤ ਵਧੀਆ ਹਾਲਾਤ ਆ, ਇਹੋ ਜਿਹੇ ਹਾਲਾਤ ਹੋਰ ਕਿਸੇ ਚਾਹੀਦੇ ਆ।
ਨਿਆਣੇ ਦੇ ਕੰਟਾਏ ਪਏ, ਮਤਲਬ ਮਾਸੀ ਉਹਨੀ ਦੀਦੀ ਉਹਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮੂੰਹ ਨਹੀਂ ਟਿਕ ਸਕਦੇ, ਅਸੀਂ ਖਾਂਦੇ ਪੀਂਦੇ ਜਾਂਦੇ ਹਾਂ ਜੀ। ਤੇ ਅਸੀਂ ਉਹ ਵੀ ਕਹਿੰਦੇ ਸ਼ੌਚਾਲਿਆ ਵੀ ਲੱਭਿਆ ਵਾ, ਉਹ ਸਾਹਮਣੇ ਹੀ ਆ,
ਪਹਿਲਾਂ ਬੈਲਟ ਲਵਾ ਲਾ।
ਬਾਥਰੂਮ
ਜ਼ਿਆਦਾ ਦੂਰ ਨਹੀਂ ਹੈਗਾ, ਨੇੜੇ ਹੀ ਆ। ਦੇਖ ਕੇ ਸੀਟ ਸੰਭਾਲੀ ਆ ਅਸੀਂ। ਸੋ ਬੱਚਿਆਂ ਨੂੰ ਤਾਂ ਕਹਿੰਦੇ ਵੀ ਘੜੇ ਨੂੰ ਹੱਥ ਲਾਇਆ ਸਾਰਾ ਟੱਬਰ ਹੈ। ਜੇ ਇੱਕ ਜਵਾਕ ਨੇ ਇੱਕ ਚੀਜ਼ ਚੱਕ ਲਈ ਤਾਂ ਜਿਹੜੇ ਤਿੰਨ ਹੋਰ ਆ ਉਹ ਵੀ ਕੰਨ ਨਾਲ ਚੱਕਦੇ ਆ ਵੀ ਸਾਨੂੰ ਵੀ ਇਹ ਚਾਹੀਦੀ ਆ। ਤੇ ਹੁਣ ਇਸ ਟਾਈਮ ਹੈਗੇ ਲੁਧਿਆਣਾ ਜੰਕਸ਼ਨ ਤੇ,
ਫੇਰ ਖਾਲੀ ਰੱਖ ਦੇ।
ਬੈਟਰੀ ਦੇ ਡੈੱਡ ਹੋ ਗਏ ਥੋੜੇ ਜਿਹੇ, ਡੈੱਡ ਹੀ ਹੋ ਗਏ ਸਮਝ ਲਓ ਬੈਟਰੀਆਂ ਸਾਰਿਆਂ ਦੀ। ਕੋਈ ਸਫ਼ਰ ਕਰਨਾ ਵੀ ਸੌਖਾ ਨਹੀਂ ਪਿਆ, ਚਾਹੇ ਟ੍ਰੇਨ ਦਾ ਕਾਸੇ ਦਾ ਵੀ ਆ, ਜਿਹੜੀ ਘਰ ਵਰਗੀ ਮੌਜ ਉਹ ਕਿਤੇ ਨਹੀਂ ਮਿਲਣੀ ਹੈਗੀ।
ਇਹਨਾਂ ਨੂੰ ਤੇਲ ਤਾਂ ਹੈ ਨਹੀਂ, ਇਹਨਾਂ ਦੀ ਤਾਂ ਬੈਟਰੀਆਂ ਡੈਡ ਨੇ।
ਇਹ ਜੋ ਛੋਟੇ ਜਵਾਕਾਂ ਦੀਆਂ ਨਹੀਂ ਬੈਟਰੀਆਂ ਡੈੱਡ ਹੁੰਦੀਆਂ, ਬੜਿਆਂ ਦੀਆਂ ਹੀ ਹੁੰਦੀਆਂ।
ਬੜਿਆਂ ਦੀ ਜ਼ਿਆਦਾ ਹੁੰਦੀ ਹੈ ਫਿਰ।
ਠੀਕ ਹੈ, ਸਾਡੀ ਟ੍ਰੇਨ ਦਾ ਡਰਾਈਵਰ ਕੱਚਾ ਹੈ ਜੀ,
ਆ ਡੈਡੀ ਕਾ ਬੋਤਲ
ਹਾਂ।
ਕਲੱਚ ਕਦੇ ਹੌਲੀ ਛੱਡ ਦਿੰਦਾ, ਕਦੇ ਤੇਜ਼ ਛੱਡਦਾ, ਝਟਕੇ ਜੇ ਮਰਾਈ ਜਾਂਦਾ। ਹਾਂ ਪੁੱਤ, ਬੋਤਲ ਕਾਹਦੀ?
ਜੂਸ ਵਾਲੀ।
ਆਦਰ ਵੀ ਮਿਲਾ ਦੇ ਸਾਰਿਆਂ ਨੂੰ।
ਲਓ
ਸਤਿ ਸ੍ਰੀ ਅਕਾਲ ਬੀਬੀਆਂ ਭੈਣਾਂ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਆਓ ਜੀ, ਦਰਸ਼ਨ ਕਰਕੇ ਆਈਏ ਆਪਾਂ।
ਨਾਲ ਦੀ ਨਾਲ ਵੀਡੀਓ ਬਲੌਗ ਦੇਖੀ ਜਾ,
ਦੇਖੀ ਜਾ, ਤੁਹਾਨੂੰ ਦਰਸ਼ਨ ਕਰਾਈ ਜਾਣੇ ਜੀ ਅਸੀਂ ਨਾਲ ਦੀ ਨਾਲ।
ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸੁਣਿਆ ਹੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਸਾਰੇ ਸਾਡੇ ਨਾਲ ਜਿਹੜੇ ਵੀ ਸਾਨੂੰ ਦੇਖਦੇ ਹੋ, ਸਾਡੇ ਨਾਲੇ ਦਰਸ਼ਨ ਕਰ।
ਕਰ, ਹਾਂ, ਸਹੀ ਗੱਲ ਹੈ। ਉਹਨਾਂ ਨੂੰ ਵੀ ਕਰਾ ਕੇ ਆਈਏ ਜੀ ਦਰਸ਼ਨ।
ਹਾਂਜੀ।
ਇਹ ਥੱਲੇ ਨਾ ਲਿਬੜ।
ਇਹਨਾਂ ਨੇ ਕਿੱਥੇ ਟਿਕਣਾ ਯਾਰ,
ਇਹਦੀ ਜੂਸ ਦੀ ਬੋਤਲ ਕਿੱਥੇ ਗਈ? ਫੜਾ ਦੇ ਪੁੱਤ।
ਮੈਨੂੰ ਕਿਆ ਪਤਾ।
ਆਹ ਦੇਖ ਮੇਰੇ ਉੱਪਰ।
ਉਹ ਦੀਦੀ ਲਈ ਬੈਠੀ
ਲਓ ਜੀ, ਇੱਕ ਆ ਉੱਤੇ ਬੈਠੀ ਆ।
ਇਹ ਛੱਡ ਗਈ।
ਜਿਹਨੂੰ ਸੰਭਾਲ ਕੇ ਗਈ।
ਇਹਦੀ ਬੋਤਲ ਕੱਢ ਕੇ ਨਵੀਂ ਲੈਣੀ ਪੈਣੀ।
ਪਤਾ ਮੈਨੂੰ ਪਤਾ ਹੈ।
ਕਈ ਵਾਰ ਤਾਂ ਮੈਨੂੰ ਵਿਆਹ 'ਚ ਵੀ ਪਾਣੀ ਦੀਆਂ ਬੋਤਲਾਂ ਖਾਲੀ ਕਰਕੇ ਤੇ ਜੂਸ ਪਾਉਣਾ ਪੈਂਦਾ।
ਪਾਣੀ ਦੀ ਬੋਤਲ,
ਪਾਣੀ ਦੀ ਬੋਤਲ ਆ ਪਈ ਹੈ ਖੁੰਝੇ 'ਚ। ਆਪ ਕੋ ਫੜਾਈ
ਫੜਾਈ ਬੁਗੇ।
ਆਪ ਫੜਾਈ।
ਇੱਕ ਨਿਆਣੇ ਨੂੰ ਪਾਣੀ।
ਪਾਣੀ ਜਿੰਨਾ ਪੀਓਗੇ ਸਫ਼ਰ ਦੇ ਵਿੱਚ ਉਨਾ ਬਸ ਸਫ਼ਰ ਵਧੀਆ ਰਹੂਗਾ।
ਅੱਛਾ ਜੀ।
ਆ ਜਿੰਨਾ ਫਲਾਣਾ ਧਮਕਾਣਾ ਮਕਾਣਾ ਖਾਓਗੇ ਉਨਾ ਸਫ਼ਰ ਦੁਖਦਾਈ ਰਹੂਗਾ ਮੇਰੇ ਵਾਸਤੇ।
ਮੈਨੂੰ ਲੱਗਦਾ ਤੁਹਾਡੇ ਦਾੜੀ 'ਚ ਕੁਝ ਫਸਿਆ ਖਾ ਕਰਦਾ ਤਾਂ।
ਕੁਛ ਵੀ ਨਹੀਂ।
ਕਹਿੰਦੇ ਚੋਰ ਦੀ ਦਾੜੀ ਚ ਤਿੰਨ ਉਹ ਕੰਮ ਹੈ।
ਇਹ ਨਹੀਂ ਉਹ
ਹੁਣ ਮੇਰੀ ਗੱਲ ਸੁਣੋ ਇੱਕ ਮਿੰਟ, ਹੁਣ ਜਵਾਕ ਲਿਫਾਫੇ ਚੱਕੀ ਫਿਰਦੇ ਜੀ, ਜਾਂ ਮੇਰੇ ਮੂਹਰੇ ਨੂੰ ਕਰ ਦਿੰਦੇ ਨੇ ਤਾਂ ਮੈਂ ਵੀ ਤਾਂ ਖਾਊਂਗਾ ਹੀ। ਹੁਣ ਮੈਂ ਜਵਾਬ ਥੋੜਾ ਦੇਣ ਲੱਗਿਆ।
ਇੱਕ ਤਾਂ ਨਾ ਜਿਹੜੀ ਇਹ ਜਗ੍ਹਾ ਬਣਾਈ ਉੱਪਰ ਵਾਲੀ ਹੈ, ਕਦੇ ਉੱਪਰ ਕਦੇ ਥੱਲੇ, ਕਦੇ ਉੱਪਰ ਕਦੇ ਥੱਲੇ।
ਹਾਂ,
ਬਾਂਦਰਾ ਮੰਗਾ
ਇਹਦੇ ਨਾਲ ਸ਼ਿਮਲਾ ਬਣਾਇਆ ਪਿਆ ਇਹਨੂੰ।
ਪੱਟ ਕੇ ਥੱਲੇ ਲਾ ਲਈ।
ਆ ਨਿਆਣਿਆਂ ਨੂੰ ਪਤਾ ਕਿਆ ਗੱਲ ਹੈ, ਇਹਨਾਂ ਨਿਆਣਿਆਂ ਨੇ 24 ਅਸੀਂ ਬੈਠੇ ਕਿੱਥੇ ਆ, ਠੀਕ ਨੀ ਗੱਲ ਵੀ ਅਸੀਂ ਕਿਆ ਝੂਟੀ ਮਿਲਦੀ ਸਾਨੂੰ, ਹੌਲੀ ਹੌਲੀ ਖੜਦੀ ਆ ਚੱਲਦੀ ਆ।
ਹਾਂ,
ਹੈਂ ਆ ਬੈਗ ਚਲੇ ਗਈ,
ਉਹ ਬੈਕ ਚੱਲ ਗਈ, ਡਰਾਈਵਰ ਨੇ ਬੈਕ ਗੇਅਰ ਪਾ ਲਿਆ, ਉਹ ਉਲਝ ਗਿਆ।
ਮੈਂ ਦੇਖੀ ਚੱਲਦੀ ਇਹ ਹੁੰਦਾ ਕਿਆ ਹੈ।
ਕਿਹੜੀ ਬੈਗ ਚਲੇਗੀ?
ਟੀਸੀ ਉਹ ਆ,
ਉਹ ਪਿੱਛੇ ਜਾਂਦੀ ਆ, ਉਹ ਬੰਦਾ ਵੀ ਲਟਕਦਾ ਨਾਲ ਦੇਖੀ, ਉਹ ਗੇਅਰ ਫਸ ਗਿਆ ਇਹਦਾ।
ਉਹ ਮਿੱਟੀ ਲਈ ਜਾਂਦੇ ਆ।
ਹੁਣ ਕੋ ਜਾਣਾ
ਹਵਾ ਭਰਾਉਣ ਚੱਲਿਆ ਟਾਇਰਾਂ 'ਚ ਹਵਾ ਘੱਟ ਆ।
ਟਾਇਰ ਪੈਂਚਰ ਹੋ ਗਿਆ। ਮੈਂ ਕਹਿੰਦੀ ਆ ਵੀ ਇਹ ਟਾਇਰ ਪੈਂਚਰ ਹੋਇਆ ਵਾ ਇੱਧਰ,
ਆ ਦੇਖੋ ਟ੍ਰੇਨ ਜਾਂਦੀ ਇੱਕ।
ਇਹ ਕੋਲੇ ਵਾਲੀ ਹੋਣੀ ਆ ਉਹ ਉਧਰ ਵਾਲੀ।
ਇਹਨਾਂ ਦੇ ਕਿਹੜੇ ਟਾਇਰ ਨੇ ਜਿਹੜੇ ਟਾਇਰ ਪੈਂਚਰ ਹੋਣਾ ਦਾ?
ਇਹ ਹੈਗੀ ਆ ਉਹਦੇ ਲੱਗੇ।
ਲੋਹੇ ਵਾਲੇ ਟਾਇਰ ਇਹਨਾਂ ਦੇ ਬਸ।
ਨਹੀਂ, ਇਹ ਲੋਹੇ ਦੇ ਹੁੰਦੇ ਆ।
ਆ ਤਾਂ ਲੋਹੇ ਦੇ ਤਾਂ ਹੁੰਦੇ, ਜਿਹੜੀ ਸਾਈਡ ਤੂੰ ਬੈਠੀ ਨਾ ਛੌਕਰ ਥੱਲੇ ਲੱਗੇ ਪਏ ਤਾਂ ਡੱਬੇ ਦੇ।
ਦੇਖਿਓ ਕਿਤੇ ਪਲਟ ਨਾ ਯਾਰ।
ਸੁੱਖ ਬੋਲ ਲਾ,
ਆ ਦੇਖ ਗੱਲਾਂ ਤਾਂ ਹੀ ਦੀਆਂ
ਸੁੱਖ ਬੋਲ ਲਾ। ਵਾਹਿਗੁਰੂ ਭਾਈ ਆ ਜਾ, ਕਿਸੇ ਨਾਲ ਕਿਸੇ ਕੋਈ ਵਰਦਾਤ ਨਾ ਹੋਵੇ,
ਐ ਨਹੀਂ ਪਤਾ 75 ਕਿਲੋ ਭਾਰੀ 75 ਕਿਲੋ ਵਜ਼ਨ ਕਿਆ ਹੁੰਦਾ? ਬੰਦਾ ਫੂਕ ਮਾਰੇ ਤੇ ਉੜ ਜਾਂਦਾ।
ਕੁਛ ਵੀ ਨਹੀਂ। ਨੇਰੀ ਉੱਪਰ ਹੁੰਦੀ ਆ, ਫਿਕਰ ਮੈਨੂੰ ਪੈ ਜਾਂਦਾ ਮਾਲਕ ਵੀ ਕਿਤੇ ਸੰਦੀਪ ਹੋੜੇ ਨਾ ਜਾਵੇ।
ਹਾਂ ਆ ਭਾਈ ਨਾ ਮੇਰੀ ਡਿਊਟੀ ਤੇ ਪਤਾ ਖੋਲ ਕੇ ਦੋ ਬੋਤਲਾਂ ਨਾ ਉਹ ਜੂਸ ਪੀਣਾ ਏ। ਥੋੜਾ ਖਾਲੀ, ਥੋੜੀ ਖੋਲੀ, ਆਪੇ ਖੋਲਣਾ ਬਾਕੀ ਲੈ ਪੁੱਤ ਓਏ, ਲੈ ਚੜੀ।
ਬਸ ਬਸ ਬੋਲ, ਉਹ ਥੱਲੇ ਨਾ ਡੋਲਦੀ ਕਿਤੇ,
ਬਸ ਰਮਨ ਦੇ ਸਿਰ ਤੇ ਕਰ ਲਾ 5 ਕਿੱਲਾ।
ਬਾਈ ਕਹਿੰਦੀ ਵੀ ਉੱਪਰ ਨਾ ਡੋਲਦੀ ਕਿਤੇ ਹੋਰ।
ਸਫ਼ਰ ਤਾਂ ਨਿਆਣਿਆਂ ਦਾ ਆਪਣਾ ਨਹੀਂ ਸਫ਼ਰ, ਨਿਆਣੇ ਕਰ ਰਹੇ ਪੂਰਾ ਇੰਜੋਏ।
ਸਾਡਾ ਤਾਂ ਨਾ ਸਿਰ ਤੇ
ਜਿਹੜਾ ਵੀ ਜਵਾਕ ਕੋਈ ਵੀ ਆ ਗਿਆ ਹੱਕ ਮਾਰਤਾ, ਠੰਡੇ ਵਾਲਾ, ਮਰੁੰਡੇ ਵਾਲਾ, ਨਮਕੀਨ ਵਾਲਾ, ਆਪਾਂ ਨਿਆਣੇ ਜਦੇ ਕੰਨ ਚੱਕ ਲੈਂਦੇ ਆ।
ਨਾ ਹੁਣ ਤਾਂ ਡੈਡੀ ਨੇ
ਜੇ ਦਵਾਉਂਗੇ ਤਾਂ ਦੂਏ ਪਾਸੇ ਨੂੰ ਖਰਚਾ, ਜੇ ਨਹੀਂ ਦਵਾਉਂਗੇ ਤਾਂ ਫਿਰ ਇਹ ਆਪਣਾ ਰੋਣੇ ਵਾਲਾ ਪ੍ਰੋਗਰਾਮ ਸ਼ੁਰੂ ਕਰ ਲੈਂਦੇ ਨਾਲ ਦੀ ਨਾਲ।
ਜਿਹੜਾ ਸਿਰ ਦੁਖਣ ਲੱਗਿਆ ਹੋਰ ਦੁਖਣ ਲਾ ਦੇਣਾ ਇਹਨਾਂ ਨੇ ਰੋ ਰੋ ਕੇ।
ਨਹੀਂ ਇਹਨਾਂ ਨੇ, ਨਹੀਂ ਇਹਨਾਂ ਨੇ
ਆ ਤਾਂ ਪੂਰਾ ਖਾੜਾ ਆ ਤਾਂ ਤੁਸੀਂ ਸਾਰੇ ਅੰਮ੍ਰਿਤਸਰ ਚ ਦੇਖ ਲਿਓ ਅੱਜ ਜਾਂਦੇ ਨੂੰ ਕੱਲ ਨੂੰ ਆ ਆ ਆ ਨਹੀਂ ਚੱਲੀ ਜਾਣਾ। ਆ ਲਓ ਜੀ, ਹੋ ਗਿਆ ਤੁਹਾਡਾ 100% ਫੋਨ। ਤੁਸੀਂ ਕਹਿੰਦੇ ਬਾਹਰ ਨੂੰ ਮਾਰੀ,
ਬਾਹਰ ਨੂੰ ਇੱਧਰ ਨੂੰ ਮਾਰੀ ਆ ਗਿਆ ਤੇਰਾ, ਤੇਰੇ ਕੰਨ ਵੱਜਦੇ ਬਾਹਰ ਬੂਰ ਨਹੀਂ ਸਕਿਆ ਮੈਂ, ਇੱਧਰ ਨੂੰ ਗਿਆ ਤਾਂ ਵੀ ਇੱਧਰ ਨੂੰ ਮਾਰੀ ਮੇਰੇ ਗਿਆ।
ਕਿਹਾ ਤਾਂ ਬਾਹਰ ਨੂੰ ਮਾਰੀ। ਅਰੇ ਤੁਸੀਂ ਕਿਹਾ ਸੀ ਇਹ ਭੁੱਲੀ ਦਾ ਨਹੀਂ ਹੁੰਦਾ। ਉਹ ਕਿਹਾ ਤਾਂ ਸੀ ਬਾਹਰ ਨੂੰ ਮਾਰੀ।
ਬਾਹਰ ਨੂੰ ਮਾਰਦੇ ਕਿਤੇ ਨਹੀਂ। ਅਬ ਨਾਲ ਦੀ ਨਾਲ ਮੇਰੇ ਸਾਲੇ ਨੂੰ ਫੋਨ ਕਰਦੀ ਵੀ 16 ਪ੍ਰੋ ਮੈਕਸ ਭੇਜ ਦੇ ਭਾਈ, ਵੀ ਜੀਜੇ ਦਾ ਫੋਨ ਗਿਰ ਗਿਆ, ਹੁਣ ਚੜ ਗਿਆ ਬਗਾਰ ਦੇਖਿਆ।
ਬੱਲੇ
ਮਾਸੀ ਨੇ ਡਿਮਾਂਡ ਪਾਈ ਵੀ ਹਲੇ 16 ਦੀ, ਮਾਸੀ ਦਾ ਨਹੀਂ ਆਉਂਦਾ ਜਦ ਤੱਕ ਮਾਸੀ ਨੇ ਕਿਸੇ ਦਾ ਨਹੀਂ ਕਹਿਣਾ।
ਲੈ ਮੈਂ ਕਿਸੇ ਨੂੰ ਨਹੀਂ ਪਾਈ ਹੋਈ ਡਿਮਾਂਡ, ਉਈਆਂ ਨਾ ਮੇਰੇ ਘਰ ਪਾ ਦੀ ਇੱਥੇ। ਮੈਂ ਕਹਿੰਦੀ ਸੀ ਵੀ ਚੱਲ ਮੇਰੀ ਜੱਸੀ ਦਵਾਊਗੀ, ਮੜੀ ਤਰੱਕੀਆਂ ਹੀ ਕਰ ਲਵੇ।
ਹਾਂ ਫੇਰ ਠੀਕ ਆ। ਹਾਂ
ਐਨੀਵਰਸਰੀ ਦਾ ਗਿਫਟ ਰਹਿੰਦਾ।
ਬਸ ਇੱਕੋ ਗੱਲ ਸੁਣਾਈ ਹੈ। ਫਿਰ ਰਹਿੰਦਾ ਤਾਂ ਰਹਿਣਾ ਹੈ, ਕਹਿਣਾ ਹੀ ਆ।
ਲੈ ਮਾਰਦੀ ਐ। ਜੇ ਮੈਂ ਕੇਕ ਨਹੀਂ ਕੱਟਿਆ ਨਾ ਮਤਲਬ ਗਿਫਟ ਆ।
ਫੇਰ ਠੀਕ ਆ। ਜਿਨ੍ਹਾਂ ਦੀ ਅੱਜ ਐਨੀਵਰਸਰੀ ਆ ਵਿਚਾਰੇ ਉਹ, ਉਹਨਾਂ ਦੀ ਰਵਿੰਦਰ ਭੁਗਤਾਨ ਜਾਊਗਾ, ਕਹਿੰਦਾ ਮੈਂ ਸਾਰਿਆਂ ਵੱਲੋਂ ਆ, ਮੈਂ ਮਾਲਾ ਵੱਲੋਂ ਵੀ ਆ, ਮੈਂ ਜੈਸਮੀਨ ਵੱਲੋਂ ਵੀ ਆ।
ਚੱਲ ਇਹ ਵੀ ਕਿਸੇ ਕਿਸੇ ਦੀ ਕਿਸਮਤ ਆ।
ਹਾਂ,
ਯਾਤਰਾ ਹੋ ਗਈ ਸਮਝ ਲਓ, ਲਾ ਲਓ ਚਾਹੇ ਉਧਰ ਜਿਹੜਾ ਹੁਣ ਪਿੱਛੇ ਚਰਨਜੀਤ ਦਾ ਵੀ ਹੈਪੀ ਬਰਥਡੇ ਆ,
ਹੈਪੀ
ਐਨੀਵਰਸਰੀ ਵੀ ਆ,
ਐਨੀਵਰਸਰੀ ਦੇ ਵਿੱਚ ਹੈਪੀ ਬਰਥਡੇ ਵੀ ਤਾਂ ਹੋਣੇ, ਤਾਂ ਉਹਦਾ ਇਕੱਠੀ ਕਰਨਾ ਉਹ
ਹਾਂ
ਸੈਲੀਬ੍ਰੇਸ਼ਨ ਚੱਲਣੀ ਇਕੱਠੀ, ਉਹਨਾਂ ਨੇ ਖੂਬ ਇੰਜੋਏ ਕਰਨਾ।
ਸੈਲੀਬ੍ਰੇਸ਼ਨ।
ਮੇਰਾ ਤਾਂ
ਆਪਾਂ ਵੀ ਚੱਲ ਉਹ ਇੰਜੋਏ ਕੁਛ ਹੋਰ ਟਾਈਪ ਦਾ, ਜਿਹੜੀ ਆਪਣੀ ਰੂਹ ਨੂੰ ਸੰਤੁਸ਼ਟੀ ਮਿਲਣੀ ਆ ਹੁਣ ਜਿੱਥੇ ਨੂੰ ਆਪਾਂ ਚੱਲੇ ਪਿਆ, ਉਹ ਸੰਤੁਸ਼ਟੀ ਕੋਈ ਗੱਲ ਕੁਛ ਹੋਰ ਆ, ਉਹਦੀ ਇੰਜੋਇਮੈਂਟ ਕੁਛ ਹੋਰ ਆ, ਸੰਤੁਸ਼ਟੀ ਕੁਛ ਹੋਰ ਹੁੰਦੀ ਹੈ।
ਹੂੰ
ਚਲੋ ਵਾਹਿਗੁਰੂ ਭਾਈ ਸਭ ਸਭ ਪਰ ਕਿਰਪਾ ਰੱਖੇ ਕਣੀ, ਇੱਕਣਾ ਸਭ ਦੇ ਪਲਾਨ ਬਣਦੇ ਰਹਿਣ ਵੀ ਗੁਰੂ ਘਰਾਂ ਦੇ ਦਰਸ਼ਨ ਮੇਲੇ ਹੁੰਦੇ ਰਹਿਣ।
ਹੂੰ ਹੂੰ।
ਤੇ ਜਿਹੜੀ ਸਾਨੂੰ ਭਾਈ ਸਿੱਖਿਆ ਮਿਲੀ ਵੀ ਹੈ, ਨਾਮ ਜਪੋ ਵੰਡ ਛਕੋ, ਹਾਂ ਵੀ ਉੱਦਾਂ ਚੱਲੀ ਜਾਈਏ ਉਹ ਸਿਧਾਂਤਾਂ ਦੇ ਬਾਅਦ ਇੱਕ ਨਹੀਂ ਸਾਡੇ ਸਿਰ ਪਰ ਛੱਤਰ ਛਾਇਆ ਰਹੇ ਵਾ ਮਹਾਰਾਜ ਦੀ।
ਭਾਈ ਚਲਾਉਂਦਾ ਕਾਤੇ ਨਹੀਂ, ਤੇਲ ਤਾਂ ਹੀ ਖਤਮ ਹੋ ਗਿਆ।
ਉਹ ਤੇਲ ਨਹੀਂ ਖਤਮ ਹੋਇਆ, ਬਿਜਲੀ ਵਾਲੀ ਹੈ ਇਹ, ਬਿਜਲੀ ਖਤਮ ਹੋ ਗਈ ਉਹਨਾਂ ਦੀ। ਹਾਂ ਇਹ ਆ ਜਾ ਉਹਦਾ ਜੰਕਸ਼ਨ ਪਰੇ ਫਿਰਦੇ ਆ ਤੇ ਤੱਕ ਕਿੱਕਣਾ ਫਿਰਦੇ ਜਵਾਕ ਆਲੇ ਦੁਆਲੇ, ਉਹਨੇ ਟ੍ਰੇਨ ਉਸ ਹਿਸਾਬ ਨਾਲੇ ਕੱਢ ਕੇ ਨਹੀਂ ਜਾਣੀ ਆ।
ਹਾਂ
ਜੇ ਸਪੀਡ ਓਵਰ ਕਰ ਲਈ ਇੱਥੇ ਕੋਈ ਵੀ ਵਾਰਦਾਤ ਹੋ ਗਈ, ਪੰਗਾ ਹੋ ਜਾਣਾ ਖੜਾ ਕੋਈ ਜਾਣ ਨੂੰ। ਉਹ ਵੀ
ਇਹ ਬੰਦੇ ਪਿਆ ਸ਼ਹਿਰ ਹਲੇ
ਇੱਧਰ ਕੰਮ ਚੱਲੀ ਜਾਂਦਾ।
ਸ਼ਹਿਰ ਨਹੀਂ, ਅੰਡਰ ਬ੍ਰਿਜ ਬਣਾਇਆ ਉਹ।
ਨਹੀਂ। ਉਹ ਦੇਖੋ ਦੁਕਾਨਾਂ ਦੁਕਾਨਾਂ ਦੀ ਗੱਲ ਕਰਦੀ ਮੈਂ।
ਤੇ ਰਾਤ ਨੂੰ 11 11 12 12 ਵਜੇ ਤੱਕ ਤਾਂ ਦੁਕਾਨਾਂ ਖੁੱਲੀਆਂ ਰਹਿੰਦੀਆਂ, ਫਿਰ ਦਿਨ ਚ ਤਾਂ ਲੇਟੇ ਖੋਲਦੇ ਆ। ਅਜੇ ਕਿ 11 ਵੱਜਣੇ ਆ।
ਹੂੰ।
ਬਾਕੀ ਪਤਾ ਨਹੀਂ ਹੁਣ ਤਾਂ ਦੁਕਾਨਦਾਰਾਂ ਨੂੰ ਪਤਾ ਹੋਣਾ ਵੀ ਭਾਈ ਕਾਹਤੇ ਬੰਦ ਕਰੀ ਜਾਂਦੇ ਆ, ਕੁਛ ਖੁੱਲ ਗਿਆ ਕੁਛ ਬੰਦ ਆ।
ਨਹੀਂ ਫਿਰ ਇਹ ਨਾ ਆਏ ਆ, ਇਹਨਾਂ ਨੇ ਸ਼ਾਮ ਨੂੰ ਲੇਟ ਕਰਨੀ ਆ।
ਮੈਨੂੰ ਤਾਂ ਲੱਗ ਵੀ ਗਰਮੀ ਲੱਗਣ, ਐ ਨਾ ਕਹਿ ਦਈਏ।
ਸਿਆਲ ਲੱਥ ਗਈਆਂ ਜੈਕਟਾਂ।
ਹੋਰ
ਇੱਧਰ ਤਾਂ ਰੱਖਦੀ ਜਾ।
ਪਰ ਜਗ੍ਹਾ ਨਹੀਂ ਹੈਗੀ ਪਾਉਣ ਨੂੰ।
ਮੈਂ ਆਪਣੀ ਮੋਢੇ ਪਰੇ ਰੱਖ ਲੂੰਗਾ, ਮੈਂ ਤੈਨੂੰ ਨਹੀਂ ਕਹਿੰਦਾ। ਪਹਿਲੇ ਬੁਖਾਰ ਚੜ ਗਿਆ ਉਹਨੂੰ।
ਤੁਹਾਡੀ ਦੀਦੀ।
ਸਾਡੀ ਟ੍ਰੇਨ 'ਚ ਕਾਫੀ ਕੁਝ ਠੀਕ, ਟੌਫੀਆਂ ਵਗੈਰਾ, ਦੇਖੋ ਕਿੰਨਾ ਕੁਛ।
ਪੌਪਕੌਰਨ ਜੀ, ਪੌਪਕੌਰਨ।
ਲੈਣਾ ਕੁਛ?
ਲੂਣ ਮਿਰਚ ਵਗੈਰਾ ਪਾ ਕੇ ਸਵਾਦ, ਨਿੰਬੂ ਵੀ ਛਿੜਕਤਾ।
ਉਹ ਪਾ ਦੀ, ਨਿੰਬੂ ਪਾ ਦੀ।
ਲੈ ਫੜ ਸਾਰੇ ਨੂੰ ਲਾ ਦੇ ਲੈ।
ਹੂੰ।
ਕੋਈ ਨਾ, ਕਿੰਨੇ ਜਾਣੇ ਆ?
ਉਹ ਦੋ ਤੇ ਕੱਢੀ ਫਿਰਦਾ ਸਾਰੀ।
ਉਹ ਬੇਬੀ ਕਿਹੜਾ ਕੱਢਿਆ ਹੋਇਆ ਉਹਨੇ ਵੀ।
ਮਿਰਚ ਦਾ ਪਾਈ ਨਹੀਂ ਆਇਆ।
ਗਿਣੀ ਜਾਇਓ ਕਿੰਨੀਆਂ ਆ ਗਈਆਂ।
ਆਪ ਦੀ ਮਿਰਚ ਫੜ।
20 20 ਵਾਲੀ ਇੱਕ ਨਾ।
ਖਾਣਾ ਖਾਣਾ ਬਾਕੀ ਛੋਟੇ ਦੇ ਨਾ ਹੋਏ ਕਮ ਜ਼ਿਆਦਾ ਹੋ ਜਾਏਗੀ।
ਕਿੰਨੇ ਵਾਲੀ ਹੈ? 20 ਵਾਲੀ ਇੱਕ ਵਾਲੀ।
ਆਹਾ ਹਾ, ਨਿੰਬੂ,
ਦੇਖ ਲਓ, ਗਿਣ ਲਓ ਕਿੰਨੇ ਦਾ।
ਕਿਆ ਬਾਤ ਹੈ,
1500 100 ਦੇ ਹੋ ਗਿਆ।
ਸਟਾਈਲ।
ਸਾਰੇ ਖਾ ਕੇ ਲੱਗ ਗਏ ਜਿਹੜੇ ਕਿਹੜੇ ਨੇ ਡੋਲੇ।
ਪਹੁੰਚ ਗਏ ਜੀ ਅਸੀਂ ਅੰਮ੍ਰਿਤਸਰ, ਸ਼੍ਰੀ ਗੁਰੂ ਰਾਮਦਾਸ ਜੀ ਦੀ ਨਗਰੀ। ਠੀਕ ਆ, ਮਹਾਰਾਜ ਨੇ ਬੁਲਾ ਲਏ। ਕਈ ਦਿਨਾਂ ਤੋਂ ਮਨ 'ਚ ਚੱਲ ਰਿਹਾ ਸੀ ਵੀ ਬਾਬਾ ਜੀ ਬੁਲਾ ਲੈਣ, ਬੁਲਾ ਲੈਣ, ਬੁਲਾ ਲੈਣ। ਫਾਈਨਲੀ ਅਸੀਂ ਪਹੁੰਚ ਗਏ ਆ। ਦੇਖੋ ਬਾਹਰ ਟ੍ਰੇਨ ਸਾਡੀ ਸਲੋ ਮੋਸ਼ਨ 'ਚ, ਹੌਲੀ ਹੌਲੀ ਬ੍ਰੇਕਾਂ ਲੱਗਣਗੀਆਂ ਇਹਨਾਂ ਨੂੰ। ਸਾਡੇ ਇੱਧਰ ਬੰਦੇ ਤਿਆਰ ਪਰ ਤਿਆਰ ਥੱਲੇ ਉਤਰਨ ਲਈ।
ਸਾਰੇ ਤਿਆਰ ਹੋਏ ਵੇ ਅੱਜ ਤਾਂ। ਹਾਂ,
ਬੰਦੇ ਪੂਰੇ ਤਿਆਰ ਹੈ ਉਤਰਨ ਨੂੰ, ਛਾਲਾਂ ਮਾਰਨ।
ਰੈਡੀ ਹੈ, ਰੈਡੀ।
Ready ready.
ਬੋਲ ਲੱਗੀ ਮੈਂ ਤਾਂ।
ਮਾਲੂ ਵੀਰਾ ਸਾਡਾ ਕੈਮਰਾਮੈਨ, ਇਹਦਾ ਬੈਗ ਮੈਂ ਚੱਕੂੰਗੀ ਤਾਂ ਵਿਚਾਰਾ ਇਹ ਸ਼ੂਟ ਕਰੂਗਾ। ਕਿਆ ਕਰੇ, ਇਹਨੂੰ ਕੰਮ ਬਹੁਤ ਆ। ਮਸ਼ੀਨ ਵੀ ਲਾਉਣੀ ਹੋਣੀ ਡੰਗਰਾਂ ਨੂੰ,
ਫੋਟੋ ਲੈ ਉੱਥੇ ਬੈਠ ਸਾਰਿਆਂ।
ਮਸ਼ੀਨ ਵੀ ਲਾਉਣੀ ਹੋਣੀ ਹੈ ਨੀਚੇ ਵਿਚਾਰ।
ਨਾ, ਅੱਜ ਨਹੀਂ ਲਾਉਣੀ।
ਅੱਜ ਫ੍ਰੀ ਆ ਅਸੀਂ, ਛੁੱਟੀ ਅੱਜ ਸਾਨੂੰ ਸਾਰੇ ਕੰਮਾਂ ਤੋਂ। ਚਲੋ,
ਬੈਗ ਫੜ ਲਓ ਤੁਸੀਂ ਹੁਣ।
ਮਾਸੀ ਨੂੰ ਟੈਨਸ਼ਨ ਪਈ ਵੀ ਆ ਬੈਗ ਦੀ ਜੀ, ਇਹਦੇ ਬੈਗ 'ਚ ਕੁਛ ਹੈਗਾ, ਆਪਾਂ ਨੇ ਫੋਲਣਾ ਬਾਚੂ ਦੀਦੀ।
ਕੱਪੜੇ ਆ ਲੀਕ ਦੇ।
ਦੇਖਿਆ ਖਜ਼ਾਨਾ ਖਜ਼ੂਨਾ ਤਾਂ ਨਹੀਂ ਲੈਂਦਾ?
ਉਹ ਦੂਏ ਬੈਗ ਚ
ਅੱਛਾ,
ਹੈਗਾ ਵੇ।
ਹੌਲੀ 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 ਬੈਗ ਬਣਾ। ਇੱਕ ਮਿੰਟ ਮੈਨੂੰ। ਅੱਛਾ।
ਆ ਦੇਖੋ ਕਿਵੇਂ ਭੱਜੇ ਜਾਂਦੇ।
ਭੱਜੇ ਭੱਜੇ ਜਾਣ ਦਾ ਸਭ ਭੱਜੇ ਭੱਜੇ।
ਮੈਂ ਟ੍ਰੇਨ ਦੇ ਥੱਲੇ ਨੂੰ ਲੰਘ ਕੇ
ਮੇਰਾ ਲੈਂਦਾ ਜੀ।
ਆ ਗਿਆ ਤੇਰਾ ਬੈਗ ਤਾਂ ਰਹਿ ਗਿਆ।
ਕੋਈ ਮੰਗ ਰਿਹਾ ਤਾਂ ਨਹੀਂ।
ਕੋਈ ਨਾ ਰਹਿ ਲੈਂਦਾ।
ਉਹ ਸਾਹਮਣੇ ਪੌੜੀਆਂ ਚੜ੍ਹ ਕੇ ਉੱਪਰ 40 ਤੋਂ ਉੱਪਰ ਦੇ।
ਪੁਲ ਤੇ ਚੜ ਕੇ ਛਾਲ ਮਾਰ ਤੂੰ।
ਉਹ ਸੁੱਖ ਬੋਲ।
ਇਹ ਆਪ ਕਿੱਥੇ ਆ ਗਈ? ਟ੍ਰੇਨ ਆਪਣੀ ਟ੍ਰੇਨ ਤਾਂ ਰਹਿ ਗਈ।
ਆਪ
ਮੋਲੂ ਵੀ ਆਪੇ ਕਹਿਣ ਲੱਗ, ਮੋਲੂ ਵੀ ਆਪੇ ਕਹਿਣ ਲੱਗ, ਚੁੱਪ ਕਰ। ਰਵਿੰਦਰ ਵੀ ਅੰਬ ਕਹਿੰਦਾ,
ਸਾਰੇ ਆਪ ਹੀ ਕਹਿੰਦੇ ਆ।
ਸਾਰੇ ਅੰਬ ਕਹਿੰਦੇ ਆ। ਹੈਗਾ ਖਾਣੇ ਵਾਲਾ ਬੈਗ।
ਮੈਂ ਕਹਿਣ ਲੱਗਾ, ਮੈਂ ਪਤਾ ਕੀ ਕਹਿੰਦਾ, ਅੰਮ੍ਰਿਤਸਰ ਏਅਰਪੋਰਟ ਦੇ ਹਾਲਾਤ ਵੇਖੋ।
ਤੇਰਾ ਸ਼ਹਿਰ ਹੈ ਅੰਮ੍ਰਿਤਸਰ?
ਸਾਡਾ ਨਹੀਂ ਹੈ, ਸਾਡਾ ਤਰਨ ਤਾਰਨ ਹੈ।
ਅੱਛਾ, ਤੁਹਾਡਾ ਤਰਨ ਤਾਰਨ।
हमारी दादी का है।
ਮੈਂ ਕਹਿੰਦੀ ਪੰਜਾਬ ਦਾ ਸਭ ਤੋਂ ਵੱਡਾ ਸਰੋਵਰ ਹੈ ਨਾ,
ਹਾਂ, ਨਹੀਂ ਨਹੀਂ, ਸਭ ਤੋਂ ਵੱਡਾ ਸਰੋਵਰ ਇੱਥੇ ਨਹੀਂ ਆ, ਦੂਸਰੇ ਤੀਸਰੇ ਨੰਬਰ ਤੇ।
ਦੂਸਰੇ ਨੰਬਰ ਤੇ ਹੋਣਾ ਮੇਰੇ ਖਿਆਲ।
ਚਲੋ ਜੀ, ਫਾਸਟ ਚੱਲਣ ਦਾ ਕੰਮ ਇੱਧਰ। ਮਾਸੀ ਜੀ ਹੋਣੀ ਪਹਿਲਾਂ ਪਹੁੰਚ ਗਏ ਉੱਤੇ। ਵਾਹ ਜੀ ਵਾਹ, ਭੀੜ, ਇਤਨੀ ਜ਼ਿਆਦਾ ਭੀੜ ਹੈ। ਲੋ ਜੀ, ਪਹੁੰਚ ਚੁੱਕੇ ਹਾਂ ਅੰਮ੍ਰਿਤਸਰ ਸਟੇਸ਼ਨ, ਰੇਲਵੇ ਸਟੇਸ਼ਨ ਤੇ।
ਸਾਹਮਣੇ ਜੀ ਬਿਲਕੁਲ
ਤੇ ਹੁਣ ਦਰਬਾਰ ਸਾਹਿਬ ਜਾਣਾ ਜੀ।
ਪਿੱਪਲ ਹੈ ਜੀ, ਪਿੱਪਲ ਦੇ ਥੱਲੇ ਉਹ ਖੜੀ ਜੀ ਬੱਸ ਜੀ ਦਰਬਾਰ ਸਾਹਿਬ ਨੂੰ ਜੀ। ਤੋਂ ਪਹਿਲਾਂ ਆਟੋ ਵਾਲੀ ਘੇਰ ਲੈਂਦੇ ਆ ਜੀ।
ਦਰਬਾਰ ਸਾਹਿਬ ਨੂੰ ਜਾਣ ਵਾਲੀ ਬੱਸ ਖੜੀ ਆ ਜੀ।
ਅਸੀਂ ਪਿੱਛੇ ਰਹਿ ਗਏ। ਫ੍ਰੀ ਬੱਸ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਉੱਥੇ ਤੱਕ ਫ੍ਰੀ ਚ ਲੈ ਕੇ ਜਾਂਦੇ ਆ।
ਅੱਛਾ।
ਵੈਸੇ ਇੱਕ ਗੱਲ ਆ, ਦੇਖ ਕਿੰਨਾ ਟੈਕਸੀ ਸਟੈਂਡ ਹੈ ਹਨਾ।
ਹਾਂ, ਬਹੁਤ ਵਧੀਆ।
ਉਹ ਵੀ ਕਿੰਨਾ ਸੋਹਣਾ ਹੈ। ਤੈਨੂੰ ਮੈਂ ਦੱਸਾਂ, ਕਦੇ ਤੂੰ ਉਧਰ ਤੇ ਐਂਟਰੀ ਲਈ ਹੈ,
ਹੂੰ।
ਜਗ੍ਹਾ ਨਹੀਂ ਮਿਲਣੀ ਬੈਠਣ ਨੂੰ ਜੈਸਮੀਨ, ਫਿਰ ਬੈਠਣ ਨੂੰ ਜਗ੍ਹਾ ਨਹੀਂ ਮਿਲੂਗੀ।
ਅੰਦਰ ਉਹ ਬਣਿਆ ਵਾ।
ਭੀੜ ਤਾਂ ਹੋਈ ਗਈ ਹੈ।
ਕੋਈ ਨਹੀਂ ਹੈ ਜਗ੍ਹਾ ਦੂਰ ਜਾਣਾ ਰੋਡ ਤੋਂ।
ਤੂੰ ਲੈਣ ਦੇ, ਤੂੰ ਮਾਲਾ ਨੂੰ ਜਾ।
ਆ ਗਏ। ਡਰਾਈਵਰ ਵਾਲੀ ਸੀਟ ਬਣੀ ਹੋਈ ਆ।
ਮੈਂ ਛਾਤੀ ਚੜ ਜਾ।
ਕਿਆ ਨਹੀਂ ਆਉਣਾ, ਇੱਕ ਨਹੀਂ ਫੜ ਲਓ ਹੱਥ 'ਚ, ਚਲੋ ਤੁਸੀਂ ਗਾਹਾਂ ਨੂੰ ਤਾਂ ਹੁਣ।
ਚੜੋ ਜੀ ਚੜੋ, ਅੱਗੇ ਅੱਗੇ। ਲਓ ਜੀ, ਦਰਬਾਰ ਸਾਹਿਬ ਪਹੁੰਚ ਚੁੱਕੇ ਆ।
ਹਾਂ,
ਬੱਸ ਚੋਂ ਉਤਰਨ ਡਏ ਆ।
ਮੇਰੇ ਮਾਰਦੀ ਕੈਮਰਾ, ਮੇਰੀ ਵੀਡੀਓ ਆ ਜਾਏਗਾ।
ਲਓ ਜੀ, ਭਾਜੀ ਮਿਲੇ ਰਸਤੇ ਸਾਨੂੰ।
ਤੇਰਾ ਭਾਜੀ ਵੀ ਮਿਲੇ ਜੀ ਸਾਨੂੰ, ਤੇ ਅਨੰਦਪੁਰ ਸਾਹਿਬ ਮੱਥਾ ਟੇਕ ਕੇ ਆਏ ਆ ਜੀ, ਤੇ ਬਲੌਗ ਦੇਖਦੇ ਆਪਣੇ।
ਹਾਂਜੀ। ਅੱਛਾ।
ਹਾਂ,
ਆ ਜਾ ਕੇ ਲਾਲਾ ਫੋਟੋ ਫੋਟੋ ਕਿੰਨੇ ਲੋਕਾਂ ਨੂੰ ਚੜਨ ਦੇ ਇੱਧਰ।
ਆ ਜਾਓ ਜੀ, ਆ ਜਾਓ, ਆ ਜਾਓ, ਅੱਗੇ ਨੂੰ ਆ ਜਾਓ ਜੀ,
ਚਲੋ ਆਪਾਂ ਤਾਂ ਤੁਰ ਅੱਗੇ ਨੂੰ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ,
ਚਲੋ ਚਲੋ।
ਆ ਜਾਓ।
ਲੈਣਾ ਫਿਰ ਕਹਿੰਦੇ ਆ। ਲਓ ਜੀ, ਪਹੁੰਚ ਚੁੱਕੇ ਆ, ਪਹੁੰਚ ਚੁੱਕੇ ਆ ਜੀ ਦਰਬਾਰ ਸਾਹਿਬ। ਲਓ ਜੀ।
ਗੁਰਦੁਆਰਾ ਸਾਰਾਗੜ੍ਹੀ ਸਾਹਿਬ ਬਿਲਡਿੰਗਾਂ। ਸਾਡੀ ਬੰਬ ਕਿਆ ਦੇਖਦੀ ਆ, ਕੁਛ ਨਹੀਂ ਦਵਾਣਾ ਹਲੇ, ਬਾਅਦ ਚ ਲੈਂਦੇ ਆ, ਬਾਅਦ ਚ ਲੈਂਦੇ ਆ।
ਕਿਆ ਹੈ?
ਇੱਥੇ ਸਾਨੂੰ ਸਟੇ ਕਰਨ ਬਾਰੇ ਅਸੀਂ ਸੋਚਦੇ ਆ, ਬਾਕੀ ਹੁਣ ਜਾ ਕੇ ਦੇਖਦੇ ਆ ਵੀ ਇੱਥੇ ਰੁਕ ਸਕਦੇ ਆ ਜਾਂ ਨਹੀਂ। ਆਹਾ ਜੀ, ਸਾਰਾ ਲਿਖਿਆ ਵਾ ਸਾਕਾ ਸਾਰਾਗੜ੍ਹੀ ਦਾ, ਕਿਆ ਗਲਤੀ ਕਿਵੇਂ ਸੀਗੀ। ਉੱਪਰ ਇੱਕ ਦਰਸਾਉਂਦਾ ਚਿੱਤਰ ਵੀ ਬਣਾਇਆ ਹੋਇਆ, ਸਾਰਾ ਨਕਸ਼ਾ।
ਦੇਖ ਲੈ, ਇਹ ਵੀ ਬਣਾਇਆ ਹੋਇਆ ਤਾਂ ਕਿਲਾ।
ਹੈਂ?
ਮਾਂ ਕਿਲਾ ਦੇਖ।
ਹਾਂ, ਕਿਲਾ ਬਣਾਇਆ ਹੋਇਆ।
ਨਹੀਂ, ਇਹ ਸਾਰੀ
Saragarhi village.
ਇੱਥੇ ਹਮਲਾ ਹੋ ਗਿਆ ਤਾਂ।
Welcome to the Amritsar Haveli, the Cafe Green, breakfast, lunch, dinner. ਇੱਧਰ ਰੈਸਟੋਰੈਂਟ ਹੈ ਜੀ, ਠੀਕ ਹੈ। ਤੇ ਹੁਣ ਅਸੀਂ ਅੰਦਰ
ਕਿਵੇਂ ਨੰਬਰ ਤੇ ਜਾਣਾ ਫਲੋਰ ਤੇ?
ਲੈਂਦੇ ਆ ਜੀ ਐਂਟਰੀ।
812 ਕਿੰਨੇ ਫਲੋਰ ਤੇ ਆ?
812, 812 ਨੰਬਰ ਪਤਾ ਨਹੀਂ ਯਾਰ।
ਪੁੱਛ ਲਿਆ ਮਾੜਾ ਜਿਹਾ।
ਉਹ ਮੂੰਹ ਉੱਧਰ ਨੂੰ ਕਰੋ, ਇੱਧਰ ਨੂੰ ਨਹੀਂ ਛਾਲ ਮਾਰਨੀ ਹੈਗੀ, ਇੱਧਰ ਨੂੰ ਨਹੀਂ ਜਾ ਹੋਣਾ।
ਹਾਂ, ਅੱਛਾ।
ਇੱਧਰ ਨੂੰ ਕਿੱਥੋਂ ਨਾ ਭਾਬੀ, ਤੂੰ ਕਿੱਦਾਂ ਪਿੱਛੇ ਨੂੰ ਬਹਿ ਕਹਿੰਦੀ ਇੱਧਰ ਹੋ ਜਾ।
ਹਾਂ, ਖੜ ਗਈ।
ਹੋਰ ਕਹਿੰਦਾ ਪਿੱਠ ਭਾਰ ਜਾਵਾਂ ਹੈ।
ਆਪੇ ਖੁੱਲੂਗੀ।
ਖੁੱਲ ਗਈ, ਚਲੋ।
ਹੁਣ ਦੇਖੋ 812 ਕਿੱਥੇ ਆ।
ਚਲੋ ਮੈਂ ਫੇਰ ਚੱਲਿਆ ਥੱਲੇ।
ਲੈ ਚੱਲ ਚੱਲ ਚੱਲ।
ਹੌਲੀ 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 ਪੁੱਤ, ਹੌਲੀ।
ਕਿੰਨਾ ਡਰ ਗਏ ਸਾਰੇ।
ਉਹ ਅਗਲਾ ਚੱਲ। ਹਾਂ,
ਸੋਹਣੀ ਸਫਾਈ ਸਫੂਈ ਸੋਹਣੀ ਆ।
812 ਹੀ ਹੈ, 811 ਆ ਗਿਆ ਜੀ। ਚੱਲ ਖੁੱਲ ਗਿਆ
ਉੱਥੇ ਦੇਖ ਕੇ ਆਈ ਮੈਂ
ਭਾਈ, ਅੱਗੇ ਨੂੰ ਸਾਰ ਨਾਲ ਹੋਣਾ ਉੱਪਰ ਪੱਕਾ ਜੀ ਖੁੱਲ ਗਿਆ। ਇੱਧਰ ਲਾਈਟ ਨਾਲ ਲਾ ਦੇ ਨਾ, ਇੱਥੇ ਉਹ ਆਏ ਨੂੰ।
ਨੀਚੇ ਤੋਂ।
ਨੀਚੇ ਨਾ ਹੀ ਕਰੋ, ਡਰ ਲੱਗ ਰਹਾ ਹੈ, ਨੀਚੇ ਨਾ ਹੀ ਕਰੋ।
ਆਏ ਆਪਾਂ ਉੱਪਰ ਤੇ ਸੈਕਿੰਡ ਤੇ ਰਹਿ ਰਹੇ ਹਾਂ। ਆ ਜਾ, ਉਹ ਲੈਂਡਲਾਈਨ ਵੀ ਹੈਗਾ, ਵਧੀਆ ਗੱਲ ਆ ਐਮਰਜੈਂਸੀ ਨੂੰ।
ਨਹੀਂ, ਉੱਤੋਂ ਥੱਲੇ ਵੇਖਣ ਨੂੰ ਡਰ ਹੀ ਲੱਗਦਾ।
ਹੂੰ ਹਾਂ, ਸਾਨੂੰ ਬਾਹਰ ਕੱਢ ਕੇ ਕੁੰਡਾ ਹੀ ਲਾ ਲਿਆ।
ਵਾਹ ਜੀ ਵਾਹ, ਇਹ ਥੋੜੀ ਆਪਣਾ।
ਖੁੱਲ ਗਿਆ।
ਅੰਦਰ
ਸਾਤੇ ਬਾਹਰ ਤੇ ਨਹੀਂ ਖੁੱਲਣਾ, ਫਿੰਗਰਪ੍ਰਿੰਟ ਇਹਨੂੰ ਉਹ ਕੁਛ ਹੈਗਾ ਹੈ।
ਕਾਰਡ ਲੱਗਦਾ ਇਹਨੂੰ।
ਹਾਂ,
ਅੰਦਰ ਤੇ ਖੁੱਲਣਾ, ਬਾਹਰ ਤੇ ਨਹੀਂ ਖੁੱਲਣਾ।
ਅੰਦਰ ਤਾਂ ਖੋਲ ਸਕਦਾ ਹੈ, ਬਾਹਰੋਂ ਨਹੀਂ ਖੁੱਲਣਾ।
ਵਾਹ ਜੀ ਵਾਹ।
ਵਾਹ ਜੀ ਵਾਹ।
ਹਾਂ।
ਜੇ ਏਸੀ ਚਲਾਉਣਾ, ਏਸੀ ਵੀ ਅਵੇਲੇਬਲ ਹੈਗਾ।
ਨਹੀਂ ਨਹੀਂ, ਬਿਮਾਰ ਹੋ ਜਾਊਂਗੇ।
ਕਹਿੰਦਾ ਤਾਂ ਨਹੀਂ ਲੋੜ ਏਸੀ ਦੀ, ਤੈਨੂੰ ਤਾਂ ਪੱਖੇ ਦੀ ਓ ਲੋੜ ਆ।
ਚਲਾਓ ਚਲਾਓ। ਨਾ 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 ਨਾ, ਬਿਮਾਰ ਹੋ ਜਾਊਂਗੀ, ਕੋਈ ਫਾਇਦਾ ਨਹੀਂ।
ਬਈ ਪੱਖੇ ਤੇ ਪਾਉਂਗੇ।
ਕੋਈ ਬਿਮਾਰ ਨਹੀਂ ਹੈ, ਪਤਾ ਨਹੀਂ ਹੈਗਾ।
ਲਓ ਜੀ, ਚੱਲ
ਹੁਣ ਐ
ਰੱਖ ਦੇ।
ਕੰਮ ਆਪਣਾ।
ਸੋਚੋ ਵੀ ਹੁਣ ਆਪਣਾ ਪਲਾਨ ਬਣਾਉਣਾ ਹੀ ਪੈ ਲੋ ਵੀ ਇਸ਼ਨਾਨ ਕਰਕੇ ਹੁਣ ਜਦ 4 ਵਜੇ ਜਾਣਾ ਤਾਂ ਇਸ਼ਨਾਨ ਕਰਨਾ।
ਹੈ ਕਿੰਨਾ ਵੱਡਾ ਰੂਮ ਹੈ। ਹਾਂ ਹਾਂ, ਕਰਨਾ ਵਾਸੀ ਸਵੇਰੇ।
ਸਵੇਰੇ ਹੀ ਇਸ਼ਨਾਨ ਕਰੂੰਗਾ, ਹੁਣ ਥੋੜਾ ਕਰੂੰਗਾ।
ਫਿਰ ਉਹੀ ਜਾਸਮੀਨ ਨੂੰ ਸਵੇਰ ਪ੍ਰੋਬਲਮ ਨਹੀਂ ਠੰਡ ਲੱਗ।
ਔਰ
ਕਾਹਦੀ ਉਹੀ ਬਿਨਾਂ ਮਤਲਬ ਤੇ ਉਹ ਕਹਿੰਦੀ ਸਵੇਰੇ ਇਸ਼ਨਾਨ ਕਰਨਾ, ਤੂੰ ਕਹਿੰਦੀ
ਲੈ ਮੈਂ ਸ਼ਾਮ ਨੂੰ ਕਹਿੰਦੀ ਆ ਵੀ ਹੁਣ ਕਰ ਲਾਂਗੇ, ਵੀ ਸਵੇਰੇ ਰਸ਼ ਬਹੁਤ ਹੁੰਦਾ, ਨਾਲੇ
ਉਹ ਕੀ ਕਹਿੰਦੇ ਇਸ਼ਾਰੇ ਤੇ ਤੁਸੀਂ ਸਮਝੇਗੇ ਨਾ ਇਸ਼ਾਰੇ।
ਰਸ ਨਹੀਂ ਹੁੰਦਾ, ਨਾਲੇ ਸੰਗਤ
ਸੰਗਤ ਦਾ ਇਕੱਠ ਬਹੁਤ ਹੁੰਦਾ ਹੈ ਉੱਥੇ, ਬੀਬੀ ਵਾਲੀ ਜਗ੍ਹਾ, ਬੰਦੇ ਤਾਂ ਇੱਧਰ ਉੱਧਰ ਨੂੰ ਹੋ ਕੇ ਕਰ ਲੈਂਦੇ ਆ।
ਚਲੋ ਐ ਕਰ ਲੈਂਦੇ ਹਾਂ, ਆਪਾਂ ਕਰ ਲੈਂਦੇ ਹਾਂ ਫਿਰ ਪੈਕ, ਮੈਂ ਫਿਰ ਉਸ ਹਿਸਾਬ ਨਾਲ ਕੱਪੜੇ ਲੈ ਲੈਂਦੀ ਨਾਲ।
ਬਈ ਹੁਣ ਇਹ ਇਸ਼ਨਾਨ ਕਰਕੇ ਮੱਥਾ
ਹਾਲੇ ਥੋੜੀ ਰੈਸਟ ਕਰਕੇ ਫਿਰ ਚੱਲਦੇ ਆ।
4 ਵਜੇ 2 ਵੱਜੇ ਹੋਏ ਆ।
ਉਹ ਜੁੱਤੀ ਤਾਂ ਲਾ ਲਾ
ਪੁੱਗਾ ਜੁੱਤੀ ਨਾਲ ਰੱਖੋ ਉੱਪਰ।
ਵੇ ਲੀਨ ਜੁੱਤੀ ਖੋਲ।
ਇਹਨੂੰ ਜੁੱਤੀ ਆ ਬਹੁਤ ਪਸੰਦ ਆਈ ਵੀ ਆ, ਟ੍ਰੇਨ 'ਚ ਵੀ ਜਿੱਧਰ ਨੂੰ ਜਾਵੇ ਜੁੱਤੀ ਨਾਲ ਦੀ ਨਾਲ ਜਾ।
ਅਕਸਰ ਨੂੰ ਆ ਦਾਲੇ ਲੈ ਕੇ ਪੈਣਾ ਤੁਸੀਂ ਉੱਪਰ, ਇਹਦੇ ਪਰ ਬਹਿ ਗਏ।
ਪਾਣੀ ਚ ਰੱਖ ਲੈ ਇਕੱਠੇ ਕਰਕੇ, ਰਾਤ ਨੂੰ ਲੈਣਾ ਸੌਖਾ ਰਹੂਗਾ, ਮੂੰਹ ਤੇ ਨਹੀਂ ਲਿਆ ਜਾਣਾ।
ਸਮੀਚਾਂ ਵੀ ਵਧੀਆ।
ਇਹ ਰਜਾਈ ਚ ਰੱਖ।
ਆ ਵੀ ਦੇਖੋ, ਕੱਪ ਬੋਰਡ 'ਚ ਰੱਖੇ ਹੋਏ ਕੰਬਲ
ਗੱਦਾ ਤਾਂ ਨਹੀਂ ਇਹ ਹੈਗਾ। ਦੇਖ ਤਾਂ
ਦੇਖ ਲਓ। ਚਲੋ ਠੀਕ ਆ ਫਿਰ, ਹੁਣ ਸਾਨੂੰ ਦੋ ਇਜਾਜ਼ਤ ਆ, ਅਸੀਂ ਅਗਲੇ ਬਲੌਗ 'ਚ ਮਿਲਦੇ ਆ ਤੁਹਾਨੂੰ।
ਉਹਦਾ ਰਾਤ ਆ ਜਿਹੜਾ ਬੈਗ ਬੂਗ ਹੈ ਨਾ, ਉਹ ਸਾਰਾ ਅਲਮਾਰੀ 'ਚ ਰੱਖ ਲੈਣਾ।
ਵਾਸ਼ਰੂਮ ਵਗੈਰਾ ਪਈ ਸਾਫ ਸੁਥਰੇ ਐਨ ਵਧੀਆ ਇੱਕ ਨੰਬਰ। ਓਕੇ ਜੀ ਫਿਰ, thank you, bye bye, bye bye ਕਰ ਦੋ।
ਆਏ ਪਏ ਕੰਬਲ।
<laughs>